ਆਈਸ਼ਰ 485 ਸ਼ੌਂਕੀਆ ਟਰੈਕਟਰ ਆ। ਠੀਕ ਹੈ ਜੀ, ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ।
ਆਹ ਦੇ ਸਾਰਾ ਕੁਝ ਹੀ ਲੱਗਿਆ ਹੋਇਆ, ਕੱਲਾ ਫਾਈਬਰ ਹੁੱਡ ਨਹੀਂ ਲੱਗਿਆ, ਦੂਜਾ ਲੱਗਿਆ ਹੋਇਆ
ਸਟੀਅਰਿੰਗ ਵੀ ਦੂਜਾ ਲੱਗਿਆ ਹੈ। ਸ਼ੌਂਕੀਆ ਟਰੈਕਟਰ ਆ ਪੂਰਾ,
ਪੂਰਾ। ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਟੌਪ ਮਾਡਲ ਵਾਲਾ, ਸਾਰਾ ਕੁਝ ਨਾਲ ਦਾ ਹੈ।
ਟੌਪ ਮਾਡਲ, ਸਾਈਡ ਗੇਅਰ। ਠੀਕ ਹੈ ਜੀ।
ਪੰਜਾਬ ਨੰਬਰ ਹੈ,
ਫਾਰਮ ਟਰੈਕ 65 EPI।
65 EPI।
ਇਹ ਕਿੰਨੇ ਮਾਡਲ ਹੈ ਜੀ?
ਇਹ 9 ਮਾਡਲ ਹੈ,
ਹਾਂਜੀ, ਇਹ ਆ ਗਿਆ power steering ਸੈਂਟਰ ਗੇਅਰ ਚ।
power steering, top model ਵਾਲਾ ਟਰੈਕਟਰ ਜਿਹੜਾ ਆਉਂਦਾ ਸੀ 9 ਦੇ ਵਿੱਚ।
ਸਵਰਾਜ 744 FE 3 star. ਕਿੰਨੇ ਮਾਡਲ ਹੈ ਜੀ ਇਹ?
11
11 ਮਾਡਲ ਹੈ। ਸਵਰਾਜ 724 XM।
2013 model tractor ਹੈ, 225 ਡਿਮਾਂਡ ਹੈ ਇਹਦੀ, ਉਤਲੇ ਛੱਡ ਦਿਆਂਗੇ ਯਾਰ ਸਾਰੇ, ਛੱਡ ਦਿਆਂਗੇ।
ਠੀਕ ਹੈ ਜੀ। ਹਾਂਜੀ, ਸਾਰੀ ਛੱਡ ਦੋਗੇ ਤਲੇ ਪੂਰੇ ਦੋ ਦਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਤੁਹਾਨੂੰ ਦਿਖਾਉਣੇ ਆ ਘੈਂਟ ਘੈਂਟ ਕੰਡੀਸ਼ਨ ਵਾਲੇ ਟਰੈਕਟਰ। ਤੇ ਸਾਹਮਣੇ ਆ ਗਿਆ ਜੀ ਪ੍ਰੀਤ, ਇਹ ਆ ਗਿਆ ਜੀ 955। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੁਲਵੀਰ ਦਾ ਟਰੈਕਟਰ ਹੈ ਇਹ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ, ਬਹੁਤ ਵਧੀਆ ਸਵਾਗਤ ਹੈ ਬਾਈ ਤੁਹਾਡਾ ਵੀ ਇੱਥੇ ਪਹੁੰਚਣ ਤੇ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੀ ਖੇਚਲ ਕਰਦੇ ਹੋਗੇ।
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਜੀ। ਹਾਂਜੀ, ਇਹ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਇੱਥੋਂ ਜਿਹੜਾ ਬੰਦਾ ਘਰੋਂ ਨਹੀਂ ਆ ਸਕਦਾ, ਘਰੇ ਬੈਠਾ ਕੋਈ ਮਜਬੂਰੀ ਆ, ਕੋਈ ਜੌਬ ਕਰਦਾ, ਉਹਨੂੰ ਘਰੇ ਬੈਠਿਆਂ ਨੂੰ ਮੰਡੀ ਦਿਖਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਇਹ 21 ਮਾਡਲ ਟਰੈਕਟਰ ਹੈ, 955, ਤੇ ਨਵਾਂ ਹੀ ਟਰੈਕਟਰ ਹੈਗਾ, ਤੇਲ ਬ੍ਰੇਕਾਂ, ਡਬਲ ਕਲੱਚ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਹੋਇਆ ਜੀ?
ਕੈਮਰਾ ਮਾਰ ਲਾ ਉੱਤੇ, ਦੇਖ ਲਾ
ਰੰਗ ਰੁੰਗ ਦਾ ਟਰੈਕਟਰ ਪੂਰਾ ਸਾਫ ਆ।
ਸਾਰਾ ਨਾ, ਓਰੀਜਨਲ ਹੀ ਆ ਸਾਰਾ, ਸੈਂਟਰ 'ਚ ਹੀ ਹੁੰਦੇ ਆ,
ਸੈਂਟਰ ਗੇਅਰ ਚ ਹੈ ਜੀ। ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਨਾਲ ਦੇ ਆ ਸਾਰਾ ਕੁਝ।
ਨਾਲ ਦੇ ਟਾਇਰ ਜੀ 80 85 ਪੈਸੇ MRF ਦੇ ਨਾਲ ਦੇ ਟਾਇਰ ਆ।
ਹਾਂ, 80 85 ਬਾਈ।
ਮਾਡਲ ਕਿੰਨੇ ਜੀ ਇਹ?
ਮਾਡਲ 2021।
21 ਮਾਡਲ ਆ। ਤੇ ਨੰਬਰ ਜੀ ਆ ਗਿਆ।
ਨੰਬਰ ਹਰਿਆਣੇ ਦਾ ਇਹਦਾ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਜਾਇਜ਼ ਆ ਜਮਾ, ਮਾਰ ਲਾ ਕੈਮਰਾ।
ਕਿੰਨੀ?
ਫਿਰ ਕਈ ਵਾਰ ਐ ਹੋ ਜਾਂਦਾ, ਅਗਲਾ ਕਹਿੰਦਾ ਯਾਰ ਕੋਲੋਂ ਦੱਸ ਦੇ ਜਮਾ, ਜਿਹੜਾ ਰੇਟ ਲਿਖਿਆ ਹੁੰਦਾ ਉਹ ਵਿੱਚ ਦਿਖਾ ਦਿਆ ਕਰ।
ਠੀਕ ਹੈ ਜੀ। 385, 21 ਮਾਡਲ ਆ।
385, 21 ਮਾਡਲ
ਕਿੰਨਾ ਗਾ ਜੀ ਮਾਨਤਾਨ?
ਹੈ।
ਮਾਨਤਾਨ ਜੀ।
ਮਾਨਤਾਨ 60,000 ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂ,
ਅੱਗੇ ਤੁਹਾਨੂੰ ਦਿਖਾਉਣਾ ਜਮਾ ਕੋਕਾ ਪੀਸ, ਆਈਸ਼ਰ 485 ਸ਼ੌਂਕੀਆ ਟਰੈਕਟਰ ਆ। ਠੀਕ ਹੈ ਜੀ।
ਆਹ ਦੇ ਸਾਰਾ ਕੁਝ ਹੀ ਲੱਗਿਆ ਹੋਇਆ, ਕੱਲਾ ਫਾਈਬਰ ਹੁੱਡ ਨਹੀਂ ਲੱਗਿਆ, ਦੂਜਾ ਲੱਗਿਆ ਹੋਇਆ
ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ। ਸਟੀਅਰਿੰਗ ਵੀ ਦੂਜਾ ਲੱਗਿਆ ਹੈ। ਸ਼ੌਂਕੀਆ ਟਰੈਕਟਰ ਆ ਪੂਰਾ,
ਪੂਰਾ। ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਟੌਪ ਮਾਡਲ ਵਾਲਾ, ਸਾਰਾ ਕੁਝ ਨਾਲ ਦਾ ਹੈ।
ਟੌਪ ਮਾਡਲ, ਸਾਈਡ ਗੇਅਰ। ਠੀਕ ਹੈ ਜੀ।
ਪੰਜਾਬ ਨੰਬਰ ਹੈ,
ਪੰਜਾਬ ਨੰਬਰ ਆ। BKT ਦੇ ਟਾਇਰ ਆ ਬੈਕ ਵਾਲੇ, ਫਰੰਟ ਵਾਲੇ ਵੀ BKT ਦੇ ਆ। BKT ਦਾ ਚੌਕੜਾ।
ਚਾਰੇ ਟਾਇਰ ਨਾਲ ਦੇ ਆ, ਕੁਝ ਵੀ ਨਹੀਂ ਚੇਂਜ ਹੋਇਆ, ਕਿਤੇ ਵੀ ਕਲਮ ਦਾ ਨਿਸ਼ਾਨ ਨਹੀਂ ਲੱਗਾ ਟਰੈਕਟਰ ਨੂੰ।
ਠੀਕ ਹੈ ਜੀ। ਫਰੰਟ ਹਾਂ, ਰੇਡੀਅਲ ਟਾਈਪ ਕਹਿ ਦਿੰਦੇ ਆ।
ਉਹਦੇ ਬਸ ਰੇਡੀਅਲ ਟਾਈਪ ਹੈ। ਹਾਂ, ਤਾਂ ਉਹ ਤਾਂ ਮੈਂ ਦੱਸਿਆ ਵੀ ਟੌਪ ਮਾਡਲ ਆ ਗਿਆ।
ਪਾਵਰ ਸਟੀਅਰਿੰਗ। ਠੀਕ ਹੈ ਜੀ।
ਤੇਲ ਬ੍ਰੇਕਾਂ, double clutch, power steering,
ਹਾਂਜੀ, ਠੀਕ ਹੈ ਜੀ। ਨੰਬਰ ਜੀ
number Punjab.
ਪੰਜਾਬ ਨੰਬਰ। ਤੇ ਡਿਮਾਂਡ ਇਹਦੀ ਕੀ ਕਰਦੇ ਹੋ ਜੀ?
5,35,000 ਰੁਪਏ।
21 ਮਾਡਲ।
21 ਮਾਡਲ। ਤੇ ਹਾਰ ਪਾ ਕੇ ਲੈ ਜਾਓ ਇਹਨੂੰ, ਇੱਥੇ ਲਾ ਕੇ ਨਾ ਦੋ ਚੇਪੀਆਂ ਹਾਰ ਪਾ ਦਾਂਗੇ।
ਜਮਾ ਨਹੀਂ ਐ ਪਤਾ ਲੱਗਦਾ ਵੀ ਮੰਡੀ ਚੋਂ ਲਿਆਂਦਾ ਕਿ ਸ਼ੋਰੂਮ ਚੋਂ।
ਮੰਡੀ ਚੋਂ ਲਿਆਂਦਾ ਕਿ ਏਜੰਸੀ ਚੋਂ ਲਿਆਂਦਾ ਗਾ।
ਹਾਂ ਜੀ। ਇਹਦਾ ਕਿੰਨਾ ਕੁ ਹੋ ਜੂ ਜੀ?
ਇਹਦਾ 5 ਲੱਖ ਦਾ ਦੇ ਦਾਂਗੇ।
ਪੂਰੇ 5 ਦਾ ਜੀ?
5 ਲੱਖ ਦੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, 35,000 ਦਾ ਡਿਸਕਾਊਂਟ ਆ।
ਡਿਸਕਾਊਂਟ ਆ। ਇਹ ਐ ਨਹੀਂਗਾ ਵੀ ਕੋਲੋਂ ਬਣਾਇਆ।
ਹਾਂ ਜੀ।
ਇਹ 10 ਮੰਡੀਆਂ ਨਾਲ ਵੇਗਾ ਟਰੈਕਟਰ, ਇਹਦਾ ਰੇਟ ਇਹੀ ਹੋਊਗਾ।
ਠੀਕ ਹੈ ਜੀ।
ਇਹ ਨਹੀਂਗਾ ਵੀ ਆਪਾਂ ਪਹਿਲਾਂ ਵਧਾ ਦਾਂਗੇ ਤੇ ਫਿਰ ਘਟਾ ਦਾਂਗੇ, ਉਹ ਕੰਮ ਨਹੀਂ।
ਜ਼ਿੰਮੇਵਾਰੀ ਹੈ ਪੂਰੀ ਰੇਟ ਦੀ।
ਪੂਰੀ ਜ਼ਿੰਮੇਵਾਰੀ ਇਹਦੇ।
ਅੱਗੇ ਸਾਹਮਣੇ ਦਿਖਾਉਣੇ ਜੀ ਸੋਨਾਲੀਕਾ DI 745। ਇਹ ਕਿੰਨੇ ਮਾਡਲ ਹੈ ਜੀ?
ਇਹ 16 ਵੀਰੇ।
16 ਮਾਡਲ ਆ ਜੀ। ਟਾਇਰਾਂ ਦੀ ਗੱਲਬਾਤ ਕਰੀਏ ਜੀ।
ਤਾਜ਼ੇ ਆ ਜਮਾ।
ਜਮਾ ਤਾਜ਼ੇ ਟਾਇਰ ਆ, ਬਿੱਲ ਮਿਲ ਜੂ ਜੀ ਟਾਇਰਾਂ ਦਾ?
ਜਮਾ ਮਿਲੂਗਾ, ਜਦੋਂ ਤਾਜ਼ੇ ਲਾਏ ਆ, ਪੈਸੇ ਲੱਗੇ ਤਾਂ ਮਿਲੂਗਾ ਬਿੱਲ ਤਾਂ।
ਠੀਕ ਆ ਜੀ। ਆਹ ਦੇਖੋ ਬਾਈ, ਹਜੇ ਤੱਕ ਨਹੀਂ ਟਾਇਰ ਮਾਰ ਕੇ। ਸਾਈਡ ਗੇਅਰ ਚ ਆ ਗਿਆ, ਸਿੰਗਲ ਪੰਪ। ਇਹ ਨੰਬਰ ਇਹਦਾ ਜੀ?
ਨੰਬਰ ਇਹਦਾ ਬਾਈ ਹਰਿਆਣਾ, ਐਨਓਸੀ ਮਿਲ ਜੂਗੀ।
ਠੀਕ ਆ ਜੀ।
ਹਾਂ, 16, 3,85,000 ਰੁਪਇਆ ਡਿਮਾਂਡ ਹੈ।
ਮਾਡਲ ਹੈਗਾ ਜੀ? ਹਾਂਜੀ।
3,65,000 ਦਾ ਟਰੈਕਟਰ ਦੇ ਦਾਂਗੇ।
ਲੋਨ ਜੀ ਇਹ ਤੇ?
ਲੋਨ ਹੋ ਜੂਗਾ ਵੀਰੇ, ਚੰਗੇ ਸਿਬਲ ਵਾਲੇ ਦਾ 3,30,000 35,000 ਰੁਪਇਆ ਲੋਨ ਹੋ ਜੂਗਾ ਇਹਦੇ ਤੇ।
ਠੀਕ ਆ ਜੀ। ਠੀਕ ਆ ਜੀ। ਅੱਗੇ ਸਾਹਮਣੇ ਦਿਖਾਉਣਾ ਆਈਸ਼ਰ।
ਐਲਨਾਬਾਦ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ, ਟਾਇਰ ਨਵੇਂ ਅੰਗ 'ਚ ਹੀ ਹੈ,
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਕੋਈ ਕਮੀ ਨਹੀਂ, ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਹੈ,
ਹਾਂਜੀ। ਪੂਰਾ ਸੈਲਫ ਸੁਲਫ ਚੱਕੂ ਜੀ?
ਜਮਾ ਦਾਣੇ ਤੇ ਹੈ, ਪੂਰੇ ਕੰਡੇ ਤੇ।
ਪੂਰਾ ਕੰਡੇ ਤੇ ਆ?
2,93,000 ਰੁਪਇਆ ਡਿਮਾਂਡ ਹੈ।
ਹਾਂਜੀ, 20 ਮਾਡਲ ਆ।
20 ਮਾਡਲ ਆ, 2,80,000 ਰੁਪਇਆ ਟਰੈਕਟਰ ਦੇ ਦਾਂਗੇ।
ਠੀਕ ਆ ਜੀ। ਰੰਗ ਪੇਂਟ ਜੀ?
ਜਮਾ ਓਰੀਜਨਲ ਹੈ ਵੀਰੇ।
ਅੱਗੇ ਦਿਖਾਉਣਾ ਜੀ ਫਾਰਮ ਟਰੈਕ 65 EPI।
65 EPI।
ਇਹ ਕਿੰਨੇ ਮਾਡਲ ਆ ਜੀ?
ਇਹ 9 ਮਾਡਲ ਹੈ, ਹਰਿਆਣਾ ਨੰਬਰ ਹੈ ਤੇ ਟਾਇਰ ਇਹਦੇ 25 ਤੋਂ 30 ਪੈਸੇ ਹੈ, ਮੂਹਰਲੇ ਤਾਂ ਚੰਗੇ ਆ, ਮਗਰਲੇ ਥੋੜੇ ਜਿਹੇ ਘੱਟ ਹੈ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ। ਇਹ ਆ ਗਿਆ power steering
power steering top model ਵਾਲਾ ਟਰੈਕਟਰ ਜਿਹੜਾ ਆਉਂਦਾ ਸੀ 9 ਦੇ ਵਿੱਚ,
ਸੈਂਟਰ ਗੇਅਰ ਚ,
ਤੇ 2,83,000 ਰੁਪਏ ਡਿਮਾਂਡ ਹੈ।
9 ਮਾਡਲ।
9 ਮਾਡਲ,
ਠੀਕ ਆ ਜੀ। ਰੰਗ ਪੇਂਟ ਦੀ ਇਹਦਾ?
ਰੰਗ ਪੇਂਟ ਮਾੜਾ ਮੋਟਾ ਹੋ ਜਾਂਦਾ ਹੁੰਦਾ।
ਠੀਕ ਆ ਜੀ। ਤੇ ਇਹ ਕਿੰਨੇ ਕੁ ਦਾ ਹੋ ਜੂ ਬਈ ਕੁਲਵੀਰ?
ਇਹ ਦੇ ਦਿਆਂਗੇ ਆਪਾਂ 2,75,000 ਦਾ।
75 ਦਾ ਜੀ। ਠੀਕ ਹੈ ਜੀ। ਅੱਗੇ ਜੀ ਸਵਰਾਜ 744 FE 3 star. ਕਿੰਨੇ ਮਾਡਲ ਹੈ ਜੀ ਇਹ?
11,
11 ਮਾਡਲ।
ਇਹ 2011 ਮਾਡਲ ਟਰੈਕਟਰ ਹੈ, 80 ਤੋਂ 85 ਪੈਸੇ ਟਾਇਰ ਹੈ, ਰਾਜਸਥਾਨ ਦਾ ਨੰਬਰ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਐਨਓਸੀ ਅਸੀਂ ਦੇਣੀ ਨਹੀਂ, ਡਾਕੂਮੈਂਟ ਸਾਰੇ ਦੇ ਦਾਂਗੇ, ਐਨਓਸੀ ਅਗਲਾ ਆਪੇ ਕਢਾ ਲੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਕਿੰਨੇ ਸੀ ਇਹ ਬਈ?
2011,
ਠੀਕ ਹੈ। ਕੀ ਡਿਮਾਂਡ ਕਰਦੇ ਹੋ ਜੀ?
325।
3.25 ਦਾ ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਹੋ ਜੂ ਫਿਰ ਜੀ?
3 ਲੱਖ ਦਾ ਦੇ ਦਿਆਂਗੇ, ਹੋਰ ਵੀ ਘਟਾ ਦਿਆਂਗੇ।
ਪੂਰੇ ਤਿੰਨ ਦਾ ਜੀ? ਹੋਰ ਵੀ ਘੱਟ ਜੂਗਾ।
10,000 ਹੋਰ ਵੀ ਘਟਾ ਦਿਆਂਗੇ।
ਠੀਕ ਹੈ ਜੀ।
ਓਕੇ ਜੀ।
ਓਕੇ।
ਅੱਗੇ ਹੋਰ ਉਹ ਦਿਖਾਉਣਾ 24 ਵਾਲਾ ਜੀ।
24 ਦਿਖਾ ਲਓ ਜਰਾ।
ਇੱਕ ਆਹਾ ਤੇ ਇੱਕ ਆਹਾ। ਪਹਿਲਾਂ ਆਹ ਦਿਖਾਉਣਾ ਪਾਵਰ
ਇਹ 12 ਮਾਡਲ ਹੈ, 445 ਹੈ।
ਸੁਪਰ ਮੈਕਸ ਵਾਲਾ।
Super Max.
Diesel saver, ਘੱਟ ਤੇਲ ਖਰਚੇ ਵਾਲਾ tractor.
Double clutch, live PTO, power steering.
ਠੀਕ ਹੈ ਜੀ, ਪਾਵਰ ਸਟੀਅਰਿੰਗ।
ਹਾਂ।
ਇਹਦਾ ਨਗੀਨਾ ਹੀ ਹੈਗਾ।
ਨਗੀਨਾ ਜੀ ਜਮਾਂ।
ਫੁੱਲ ਫੀਚਰਾਂ ਵਾਲਾ।
ਸਾਰੇ ਫੀਚਰ ਹੀ ਇਹਦੇ ਚ।
ਠੀਕ ਹੈ ਜੀ।
ਤੇਲ ਬ੍ਰੇਕਾਂ ਹੈ।
ਠੀਕ ਹੈ ਜੀ। ਟਾਇਰ ਬਾਈ ਜੀ?
ਟਾਇਰ ਹੈਗੇ 25 ਤੋਂ 30 ਪੈਸੇ, 40 ਕੁ ਪੈਸੇ ਰੱਖ ਲਾ, ਘੱਟ ਕਹਿ
ਠੀਕ ਹੈ ਜੀ। ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਹੈ।
ਇਹ ਹੈਗਾ 12 ਮਾਡਲ, ਕੀ ਡਿਮਾਂਡ ਹੈ ਜੀ ਇਹਦੀ?
2,75,000 ਰੁਪਇਆ ਡਿਮਾਂਡ ਹੈ।
75।
ਤੇ 2,60,000 ਦਾ ਟਰੈਕਟਰ ਦੇ ਦਾਂਗੇ।
260 ਦਾ ਜੀ। ਠੀਕ ਹੈ ਜੀ। ਅੱਗੇ ਦਿਖਾਉਣਾ ਹੈ ਸਵਰਾਜ 724 XM।
2013 model tractor ਹੈ।
ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਤੇਰੇ ਸਾਹਮਣੇ ਹੈ।
ਹਾਂਜੀ।
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਹਾਂਜੀ।
ਕੋਈ ਖੋਟੇ ਪੈਸੇ ਦੀ ਕਮੀ ਨਹੀਂ।
ਠੀਕ ਹੈ ਜੀ।
2.25 ਡਿਮਾਂਡ ਹੈ ਇਹਦੀ।
ਹਾਂਜੀ।
ਉਤਲੇ ਛੱਡ ਦਿਆਂਗੇ ਯਾਰ ਸਾਰੇ।
ਸਾਰੀ ਛੱਡ ਦੋਗੇ ਉਤਲੇ?
ਛੱਡ ਦਿਆਂਗੇ।
ਪੂਰੇ ਦੋ ਦਾ ਜੀ?
ਹੂੰ।
ਇਹਦਾ ਨੰਬਰ ਜੀ?
ਨੰਬਰ ਹਰਿਆਣੇ ਦੇ ਹੁੰਦੇ ਆ ਤਕਰੀਬਨ ਟਰੈਕਟਰ, ਹਰਿਆਣਾ ਜਾਂ ਰਾਜਸਥਾਨ, ਪੰਜਾਬ ਬਸ। ਤਿੰਨਾਂ ਸਟੇਟਾਂ ਤੋਂ ਬਿਨਾਂ ਕੋਈ ਨੰਬਰ ਨਹੀਂ ਹੁੰਦਾ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਗੱਲਬਾਤ ਕਰੀਏ ਮੰਡੀ 'ਚ, ਕੈ ਨੰਬਰ ਆ ਪਲਾਟ ਜੀ?
2 ਨੰਬਰ ਪਲਾਟ ਹੈ, ਰੋੜੀ ਰੋਡ, ਜਦੋਂ ਤਲਵੰਡੀ ਤੋਂ ਆਪਾਂ ਰੋੜੀ ਨੂੰ ਜਾਂਦੇ ਹਾਂ, ਸੱਜੇ ਹੱਥ ਮਹਿੰਦਰਾ ਏਜੰਸੀ ਦੇ ਨਾਲ 2 ਨੰਬਰ ਪਲਾਟ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਵੀਰੇ ਆਪਣਾ 9417232636।
ਠੀਕ ਹੈ ਜੀ। ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਜੀ?
ਕੱਟ ਲਾਂਗੇ ਵੀਰੇ, ਲੋਨ ਫਾਈਨੈਂਸ ਦੀ ਸੁਵਿਧਾ ਵੀ ਹੈਗੀ, ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੈਗਾ।
ਲੋਨ ਜੇ ਸਿੱਧਾ ਹੀ ਵੇਚਣਾ ਕਿਸੇ ਨੇ?
ਉਹ ਵੀ ਲੈ ਲਾਂਗੇ।
ਠੀਕ ਹੈ ਜੀ।
ਹਾਂ ਵੀਰੇ, ਕੰਟੈਕਟ ਕਰ ਲਓ। ਜੇ ਕਿਸੇ ਵੀਰ ਦਾ ਫੋਨ ਨਹੀਂ ਚੱਕਿਆ ਜਾਂਦਾ, ਕਿਸੇ ਨੇ ਟਰੈਕਟਰ ਵੇਚਣਾ ਹੈ ਜਾਂ ਕਿਸੇ ਟਰੈਕਟਰ ਬਾਰੇ ਬਾਬਤ ਗੱਲ ਕਰਨੀ ਹੈ, ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਜਾਂ ਵੌਇਸ ਮੈਸੇਜ ਛੱਡ ਸਕਦੇ ਹੋ।
ਹਾਂਜੀ। ਹਾਂਜੀ। ਨੰਬਰ ਉਹਦਾ ਹੀ WhatsApp ਵਾਲਾ?
ਇੱਕੋ ਹੀ ਨੰਬਰ ਆਪਣਾ ਵੀਰੇ, ਸੇਮ ਨੰਬਰ ਹੈ।
ਠੀਕ ਹੈ ਜੀ, ਸੇਮ ਨੰਬਰ ਆ। ਠੀਕ ਹੈ ਜੀ। ਤੇ ਪੇਜ ਜੀ ਆਪਣਾ, ਪੇਜ ਵੀ ਚੱਲਦਾ ਜੀ?
ਹਾਂ, ਪੇਜ ਆਪਣਾ ਚੱਲਦਾ ਹੈਗਾ Facebook, YouTube ਤੇ ਓਲਡ ਟਰੈਕਟਰ ਇਨਫੋਰਮੇਸ਼ਨ ਦੇ ਨਾਂ ਤੇ।
ਹਾਂਜੀ। ਠੀਕ ਹੈ ਜੀ।
ਤੇ ਆਪਣਾ ਪੇਜ ਹਜੇ ਨਵਾਂ ਹੀ ਹੈ।
ਹਾਂਜੀ।
ਤੇ ਜਿਹੜੇ ਭਰਾ ਟਰੈਕਟਰ, ਹਾਂ, ਟਰੈਕਟਰ ਰਿਲੇਟਡ, ਖੇਤੀਬਾੜੀ ਦੀ ਮਸ਼ੀਨਰੀ ਸੰਬੰਧੀ, ਖੇਤੀਬਾੜੀ ਦੇ ਮਤਲਬ ਹਰ ਇੱਕ ਪ੍ਰਕਾਰ ਦੇ, ਆਪਾਂ ਇਕੱਲੇ ਖੇਤੀਬਾੜੀ ਨਾਲ ਰਿਲੇਟਡ ਹੀ ਰੱਖਿਆ ਹੈਗਾ, ਕਿਉਂ ਹਜੇ ਇੱਧਰ ਕੰਮ ਹਾਂ ਐਗਰੀਕਲਚਰ ਦੇ ਨਾਲ ਹੀ ਹੈਗਾ।
ਟਰੈਕਟਰ ਰਿਲੇਟਡ ਵੀਡੀਓ ਹੁੰਦੇ ਆ। ਠੀਕ ਹੈ ਜੀ। ਠੀਕ ਹੈ ਜੀ। ਐਗਰੀਕਲਚਰ ਵਾਲਾ। ਠੀਕ ਹੈ ਜੀ।
ਓਲਡ ਟਰੈਕਟਰ ਇਨਫੋਰਮੇਸ਼ਨ ਦੇ ਨਾਂ ਤੇ ਹੈ।
ਠੀਕ ਹੈ ਜੀ।
ਜਿਨ੍ਹਾਂ ਵੀਰਾਂ ਨੂੰ ਹਜੇ ਆਪਣਾ ਮੰਨ ਲਓ ਪੇਜ ਬਾਰੇ ਨਹੀਂ ਪਤਾਗਾ, ਉਹ Facebook ਤੇ, YouTube ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ।
ਹਾਂਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਵੀਡੀਓ ਤੁਹਾਨੂੰ ਆਪਣੇ ਅੱਜ ਦੀ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਧੰਨਵਾਦ।